ਸੱਜਣੋ, ਵਲੌਗ ਦੀ ਕਰਨ ਲੱਗੇ ਆਪਾਂ ਸ਼ੁਰੂਆਤ। ਆਪਾਂ ਆ ਗਏ ਸੀ ਖੇਤ, ਲਵਾਈ ਦਾ ਕੰਮ ਚੱਲੀ ਜਾਂਦਾ। ਇੱਧਰ ਆਪਣਾ ਗਵਾਂਢੀ ਵੀ ਕਰੀ ਜਾਂਦਾ ਕੱਦੂ ਨਿੱਕੇ ਟਰੈਕਟਰ ਨਾਲ। ਪੈਂਤੀ ਗਿਆਰਾਂ ਇਹ ਆ ਵੀ ਪੈਂਤੀ ਗਿਆਰਾਂ। ਇਹਦਾ ਗੇਅਰ ਹੀ ਐਂ ਪਾਉਂਦਾ ਜਿਵੇਂ ਡਰਮ ਖੜਕਦੇ ਹੁੰਦੇ ਇਹਨਾਂ, ਜਿਵੇਂ ਦੁੱਧ ਵਾਲੇ ਡਰਮਾਂ ਦਾ ਖੜਕਾਟ ਪੈਂਦਾ ਹੁੰਦਾ, ਜਦੋਂ ਗੇਅਰ ਬਦਲਦਾ ਉਦੋਂ ਐਂ ਖੜਕਾਟ ਪੈਂਦਾ। ਟਾਇਰ ਘੱਟ ਆ ਟਰੈਕਟਰ ਦੇ, ਜ਼ੋਰ ਤਾਂ ਪੂਰਾ ਮਾਰਦਾ ਆ। ਆਪਾਂ ਕੱਦੂ ਕਰਨਾ, ਉਹ ਪਲਾਟ ਲੱਗੀ ਜਾਂਦਾ, ਤੁਹਾਨੂੰ ਦਿਖਾਉਣੇ ਅੱਗੇ। ਆਹ ਪਹਿਲਾਂ ਦਾ ਬਾਸਮਤੀ ਲੱਗਿਆ, ਇਹ ਤਾਂ ਚੱਲ ਪਿਆ ਪੂਰਾ। ਸਤਾਰਾਂ ਅਠਾਰਾਂ ਲਾਇਆ ਇਹ, ਉਹ ਲੱਗੀ ਜਾਂਦਾ। ਉਹ ਵੇ ਆਉਂਦਾ ਆਉਂਦਾ ਮਾਰਦੇ ਆ। ਲਓ ਵੀ ਮਿੱਤਰ ਪਿਆਰਿਓ, ਮੋਟਰਾਂ ਚੱਲੀ ਜਾਂਦੀਆਂ ਇੱਧਰ। ਓਏ ਆਉਂਦਾ ਉਹ ਵੇ, ਕਹਿ ਕੇ ਆਇਆ ਉਹਨੂੰ,
ਕਹਿ ਦੇ ਲੈ ਯਾਰ ਤੈਨੂੰ।
ਲੈ ਤੈਨੂੰ ਇਹ ਚ ਲਿਆਈਏ ਬਲੌਗ ਦੇ। ਉਹਨੂੰ ਕਹਿਦਾ ਮੈਂ ਆਉਂਦਾ ਬਸ,
ਐ ਨਹੀਂ ਆਉਂਦਾ, ਉਹਦੇ ਕੋਲੇ ਖੜ ਤੇ ਉਹਨੂੰ ਲਿਆ।
ਮੈਂ ਕੋਲੇ ਜਾ ਕੇ ਆਇਆ ਉਹਦੇ। ਉਹਦਾ ਰੂਟਾ
ਚਾਚਾ ਚਾਹ ਪੀ ਲਾ ਓਏ।
ਉਹ ਰਾਤ ਪਾਣੀ ਘੱਟ ਸੀ ਤਾਂ ਨਹੀਂ ਮਾਰਿਆ, ਬਾਹਲਾ ਘੱਟ ਸੀ ਪਾਣੀ।
ਹਾਂ ਹਾਂ, ਕੱਲਾ ਤੋਂ ਉਹ ਕੋਲੇ ਪਈ ਆ ਬੋਤਲ ਦੀ।
ਹਾਂ, ਉਹ ਰੂਟਾਵੇਟਰ ਪਾਈ ਖੜਾ ਮਗਰ ਬਸ। ਇਹ ਤਾਂ ਟਰੈਕਟਰ ਸੌਖਾ ਰਹਿੰਦਾ ਛੋਟੇ ਤੇ ਨਾ, ਸਫਾਈ ਵੀ ਬਹੁਤ ਦਿੰਦਾ। ਆਹ ਤਾਂ ਲੈਫਟ ਚੱਕਦੀ ਇਹਨੇ, ਆਹ ਦੁਬਾਰਾ ਲਾ ਦੇ। ਅੱਛਾ, ਤਾਂ ਹੀ ਦੋੜੀ ਬਣਾ ਕੇ ਨੇ, ਦੋੜੀ ਤਾਂ ਬੰਨ ਹੀ ਨਹੀਂ ਦਿੰਦਾ ਇਹ।
ਬੱਤਰ ਦਾ ਪਾਣੀ ਸੀ ਬਹੁਤ ਵਧੀਆ। ਦੂਰਾ ਮਾਰੂ ਕੀ ਕਹਿ ਰਹੇ? ਉਹ ਮੈਂ ਹੌਲੀ ਤੋਰੇ ਖਾ ਮਾੜਾ ਆ ਵਾਲਾ ਬਣਾਊਗਾ। ਪਹਿਲੇ ਗੇਅਰ 'ਚ ਮਾਰੀ ਜਾਂਦਾ, ਤੋਰਾ ਜ਼ਿਆਦੇ ਆ ਨਾ ਇਹਦਾ। ਇਹਦਾ ਮਲਤਾ ਜਾਣ ਤੁਹਾਡੇ ਪਾਂਤ ਲਾਉਂਦੇ ਲਾਉਂਦੇ ਆ। ਤੁਹਾਡਾ ਹਜੇ ਕਨਾਲ ਵਾਂਗੂ ਪਿਆ, ਜ਼ਿਆਦੇ ਪਿਆ, ਡੇਢ ਕਨਾਲ ਵਾਂਗੂ ਥਾਂ ਪਿਆ। ਉਹ ਵੱਡਾ ਬਹੁਤ ਆ ਨਾ ਰੂਟਾਵੇਟਰ, ਉਹ ਤਾਂ ਹੌਲੀ ਤੋਰੂਗਾ ਜਮਾਂ। ਛੱਲ ਨਹੀਂ ਬਣਨ ਦਿੰਦੇ, ਰੂਟਾਵੇਟਰ ਨਹੀਂ ਛੱਲ ਬਣਾਉਂਦਾ ਹੁੰਦਾ।
ਰੂਟਾਵੇਟਰ ਵਾਲਾ ਬਾਹਰ ਨਹੀਂ ਕਰਦਾ ਹੁੰਦਾ ਹੁੰਦਾ ਰੂਟਾਵੇਟਰ ਵਾਲਾ ਬਾਹਰ ਬੋਲਦਾ ਹੀ ਰਹਿੰਦਾ।
ਉਹ ਪੋਲਾ ਨਾ ਉਹ
ਨਾਲ ਨਾਲ ਨਾ ਉਹ ਸਵਾਰੀ ਕੋਈ ਨਾ ਕੋਈ ਉਹ ਹੁੰਦਾ।
ਜਦੋਂ ਉਧਰਲੀ ਚੁੰਡ ਤੇ ਗਿਆ ਨਾ, ਉਸ ਡੱਕੇ ਵੱਧ ਲਵਾਈ ਚੰਗਾ। ਚੁੰਡ ਚ ਚੁੰਡ ਚ ਕਈ ਰੂਟਾਵੇਟਰ ਲੱਗਦਾ ਨਹੀਂ ਹੁੰਦਾ।
ਕਿਹੜੇ ਤੇ?
ਇਧਰ ਉਹ ਉੱਥੇ
ਉਹ ਝੋਲੀ ਚ ਪਾਈ ਜਾਂਦਾ।
ਚੁੰਡਾਂ ਜਿਹੀਆਂ ਚ ਵੈਸੇ ਹੀ ਡੱਕੇ ਤਰ ਜਾਂਦੇ ਆ। ਲੈ ਵੀ ਮਿੱਤਰੋ, ਅੱਜ ਆਪਣੀ ਪਨੂਰੀ ਵਾਲਾ ਸਾਹ ਵੀ ਮਾਰ ਦੇਣਾ, ਸਾਰੀ ਪਨੀਰੀ ਪੱਟਤੀ ਇਹਨਾਂ ਨੇ। ਇਹ ਵੀ ਲੰਘਾ ਦਿੰਦੇ ਆ ਵਿੱਚ ਆ ਜਿਹੜਾ ਹੈਗਾ ਉਹ ਲੱਗ ਗਿਆ, ਲਾਈ ਜਾਂਦੇ ਆ। ਇੱਧਰ ਰੂਟਾਵੇਟਰ ਮਾਰੀ ਜਾਂਦੇ ਆ, ਇੱਕ ਇੱਧਰ ਜੋੜ ਦਿੰਦੇ ਆ ਲਿਆ ਕੇ, ਕਿਉਂਕਿ ਮੱਕੀ ਵਾਲੇ ਚ ਕਾਹਲੀ ਕਰਨੀ ਪੈਂਦੀ, ਦੋ ਦੋ ਚੀਜ਼ਾਂ ਚੱਲਣ ਫੇਰ ਹੀ ਪੂਰਾ ਆਉਂਦਾ ਕੰਮ। ਵਾਹਣ ਪਾਣੀ ਨਹੀਂ ਸੁਕਾਉਂਦਾ ਇਹ। ਇਹ ਅੱਜ ਦੂਜਾ ਦਿਨ ਆ ਪਾਣੀ ਖੜੇ ਨੂੰ, ਪਾਣੀ ਨਹੀਂ ਪਾਇਆ ਇਹਦੇ ਵਿੱਚ ਜਮਾਂ ਹੀ। ਇਹਦਾ ਆਪ ਸੁਕਾਉਣਾ ਪਊਗਾ ਤੇ ਊਂ ਨਹੀਂ ਵਾਹਣ ਪਾਣੀ ਸੁਕਾਉਂਦਾ ਇਹ ਜਮਾਂ ਹੀ। ਇੱਧਰਲੇ ਵਾਹਣ ਹਜੇ ਪਾਣੀ ਆਹ ਸੁਕਾ ਲੈਂਦਾ ਵਾਹਣ ਜਿਹੜੇ ਚ ਮਾਰੀ ਜਾਂਦਾ। ਕੀ ਆ? ਬੰਦ ਕਰ ਦੇ, ਬੰਦ ਕਰ, ਡੈਕ ਬੰਦ ਕਰ ਦੇ।
ਉਹ ਉਹਦਾ ਗੀਤ ਲੱਗਿਆ ਟਰੈਕਟਰ ਤੇ, ਕਾਪੀਰਾਈਟ ਨਾ ਆ ਜੇ ਕਿਤੇ, ਪਤਾ ਨਹੀਂ ਸਮਝ ਆਊ ਕਿ ਨਹੀਂ ਵਿੱਚ। YouTube copyright ਦੇ ਦਿੰਦੀ ਜੇ ਗਾਣਾ ਲੱਗਿਆ ਹੋਇਆ ਸਟ੍ਰਾਈਕ ਦੇ ਦਿੰਦੇ ਆ। ਬਗਲੇ ਉਸ ਉਸ ਗੋੜੇ ਗੇੜੇ 'ਚ ਜਾਂਦੇ ਆ ਜਿੱਥੇ ਜਿੱਥੇ ਰੂਟਾਵੇਟਰ ਜਾਈ ਜਾਂਦਾ, ਵਿੱਚ ਚੱਕਦੇ ਆ ਕੁਛ ਨਾ ਕੁਛ। ਐ ਸਿੰਗਲ ਰੂਟਾਵੇਟਰ ਮਾਰਿਆ ਤੇ ਐ ਵਾਹਣ ਬਣਿਆ, ਪਾਣੀ ਥੱਲੇ ਬੈਠਾ ਵਾਹਣ, ਜਿਵੇਂ ਪੰਨਾ ਪਾਇਆ ਹੁੰਦਾ ਥੱਲੇ। ਕਹਿਰ 'ਚ ਹੀ ਵਾਹਣ ਬਣਾਤਾ ਮੱਕੀ ਵਾਲਾ। ਦੋ ਵਾਰੀ ਤਵੀਆਂ ਵੱਜੀਆਂ ਸੀ ਥੱਲੇ ਤੇ ਇੱਕ ਵਾਰੀ ਹਲ ਮਾਰੇ ਸੀ ਉੱਤੋਂ, ਤੇ ਰੂਟਾਵੇਟਰ ਦੀ ਕਹਿਰ ਹੀ ਲੱਗੀ ਆ। ਟਰੈਕਟਰ ਚੌਦਾਂ ਦੇ ਟਾਇਰਾਂ 'ਚ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ। ਇਹ ਸਲਿੱਪ ਥੋੜ੍ਹੀ ਜ਼ਿਆਦਾ ਲੈਂਦਾ, ਇਹਦੀ ਨਾ ਚੇਂਜ ਕਰਨ ਵਾਲਾ। ਇਹਦੇ ਟਾਇਰ ਵੱਡੇ ਪਾ ਕੇ ਤੇ ਥੋੜ੍ਹੇ ਦੰਦੇ ਕਰਨੇ ਪੈਣਗੇ ਇਹਦੇ ਵਿੱਚੋਂ, ਫੇਰ ਇਹ ਖਿਚਾਈ ਥੋੜ੍ਹੀ ਵੱਧ ਕਰੂਗਾ। ਹੁਣ ਦਾ ਤੋਰਾ ਵੱਧ ਆ ਤੇ ਥੋੜ੍ਹਾ ਦਬਾਅ ਰਹਿੰਦਾ ਟਰੈਕਟਰ ਤੇ। ਜੇ ਤਵੀਆਂ ਮਾਰਦਾ ਤੋਰਾ ਬਾਹਲਾ ਇਹਦਾ ਤੇ ਥੋੜ੍ਹਾ ਜਿਹਾ ਦਬਦਾ। ਇਹ ਸ਼ਾਇਦ ਕਰਾਉਣ ਪੀਣ ਚ ਦੰਦੇ ਦਾ ਫਰਕ ਪਾ ਕੇ ਕੰਮ ਚੱਲੂਗਾ। ਟਾਇਰ ਇਹਦੇ ਭਾਵੇਂ ਸੋਲਾਂ ਦੇ ਪੈ ਜਾਣ ਬਾਅਦ 'ਚ।
ਆਪਣੇ ਪਾਣੀ ਉੱਤੇ ਆ। ਕਈ ਏਰੀਏ 'ਚ ਪਾਣੀ ਬਹੁਤ ਨੀਵੇਂ ਜਾ ਵੜੇ, ਪਰ ਸਾਡੇ ਉੱਤੇ ਹੀ ਆ। ਕਾਫੀ ਲੰਮੇ ਸਮੇਂ ਤੋਂ ਉੱਤੇ ਆ ਸਾਡੇ ਮੁਕਤਸਰ ਏਰੀਏ ਦੇ ਵਿੱਚ। ਸਾਡੇ ਅੱਜ ਹੋ ਗਈ ਛੱਬੀ ਜੁਲਾਈ, ਹਜੇ ਦਸ ਦਿਨ ਸੀਜ਼ਨ ਚੱਲਣਾ ਬਾਸਮਤੀ ਦਾ ਤੇ ਛੱਬੀ ਝੋਨੇ ਦਾ, ਕਿਉਂਕਿ ਕਈਆਂ ਦੀਆਂ ਹਜੇ ਮੱਕੀਆਂ ਖੜੀਆਂ, ਲੇਬਰ ਦੀ ਕੋਈ ਸਮੱਸਿਆ ਨਹੀਂ। ਚਲੋ ਬਾਈ, ਬਲੌਗ ਬੰਦ ਕਰਦੇ ਆ, ਕਾਪੀਰਾਈਟ ਨਾ ਆ ਜੇ ਕਿਤੇ, ਗਾਣੇ ਲੱਗੇ ਆ। ਧੰਨਵਾਦ ਸਾਰਿਆਂ ਦਾ।